ਜੀ, ਇਹ ਨੀਲੀ ਰਾਵੀ ਦੀ ਝੋਟੀ ਆਪਾਂ ਮੰਨ ਕੇ ਚੱਲੋ ਵੀ ਕਿੰਨੇ ਦੀ ਪਹੁੰਚ ਕਰ ਦੇਣੀ ਅੱਜ ਤੇ ਕਿੰਨਾ ਦੁੱਧ ਆ?
ਪਚਾਸੀ ਹਜ਼ਾਰ ਦੀ ਪਹੁੰਚ ਕਰਨੀ ਹੈ, ਬਾਰਾਂ ਲੀਟਰ ਵਾ, ਗਿਆਰਾਂ ਲੀਟਰਾਂ ਨਾਲ ਮਿਲ ਕੇ ਭੇਜਣੀ।
ਬਾਰਾਂ ਦੁੱਧ ਆ ਤੇ ਗਿਆਰਾਂ ਨਾਲ ਭੇਜ ਦੇਣੀ ਆ ਪਚਾਸੀ ਹਜ਼ਾਰ ਚ ਪੰਜਾਹ ਕਿਲੋਮੀਟਰ ਤੱਕ,
ਗਿਆਰਾਂ ਨਾਲ ਸੌ ਕਿਲੋ, ਪੰਜਾਹ ਪੰਜਾਹ ਆਉਣ ਤੇ ਪੰਜਾਹ ਜਾਣ, ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਨੀਲੀ ਰਾਵੀ ਦੀ ਟੌਪ ਦੀ ਮੈਂ ਪਚਾਸੀ ਚ ਘਰੇ ਆਈ ਨਹੀਂ, ਮਗਰ ਵੀ ਕੱਟੀ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ। ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਭਾਊ ਨਿੰਮੇ ਕੋਲੇ ਆ। ਤੁਹਾਡਾ ਜਾਣਿਆ ਪਹਿਚਾਣਿਆ ਚਿਹਰਾ ਸੱਜਣੋ, ਆਨਲਾਈਨ ਜਿਹੜੇ ਭਰਾ ਪਸ਼ੂ ਲੈਣ ਦੇਣ ਕਰਦੇ ਤਕਰੀਬਨ ਇਹਨਾਂ ਨੂੰ ਸਾਰੇ ਜਾਣਦੇ ਆ। ਚਾਰ ਐਨੀਮਲ ਵਿਖਾਵਾਂਗੇ ਸੱਜਣੋ ਭਾਊ ਨਿੰਮੇ ਕੋਲੇ, ਤੇ ਕੋਈ ਵੀ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਨਵੇਂ ਵੀਰਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨੀਲੀ ਰਾਵੀ ਦੀ ਮੈਂਹ ਸੱਜਣੋ, ਚੰਗਾ ਦੁੱਧ ਦੱਸਦੇ ਆ ਭਾਊ ਹਰੀ, ਬੂਰੀ ਚੰਗੀ ਮੈਂਹ। ਆਜੋ ਬੂਰੀ ਤੋਂ ਕਰਦੇ ਆ ਸ਼ੁਰੂ ਆਪਾਂ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸੰਧੂ ਸਾਹਿਬ ਠੀਕ ਠਾਕ ਜੀ, ਚੜ੍ਹਦੀ ਕਲਾ।
ਹੋਰ ਸੁਣਾਓ ਜੀ? ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ ਜੀ, ਕਿਰਪਾ।
ਤੇ ਭਾਊ ਨਿੰਮੇ ਆਪਣਾ ਐਡਰੈਸ ਦੱਸ ਦਈਏ।
ਵੈਸੇ ਜੀ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ, ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਆ ਗਿਆ।
ਤੇ ਹਾਂਜੀ ਹਾਂਜੀ, ਫੋਨ ਨੰਬਰ ਤੇ ਤੁਸੀਂ ਚਲਾ ਹੀ ਦੇਣਾ ਵਾ।
ਤੇ ਹਾਂ ਸਕਰੀਨ ਤੇ ਚਲਾ ਦਿਆਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲੇ ਅੱਜ ਚਾਰ ਜਾਨਵਰ ਵਿਖਾਉਣੇ ਨਾ ਵੀਡੀਓ 'ਚ, ਚਾਰੇ ਮੱਝਾਂ ਹੀ।
ਚਾਰ ਵਾ ਜੀ। ਉਦਣ ਉਦਣ ਜਿਹੜੇ ਵਿਖਾਲੇ ਉਹਨਾਂ ਦੇ ਵਿੱਚੋਂ ਸੱਤ ਡੰਗਰ ਤੁਹਾਡੀ ਵੀਡੀਓ ਦੇ ਵੇਖੇ, ਬਹੁਤ ਵਧੀਆ ਮਤਲਬ ਕਿ ਪ੍ਰੇਮ ਲੋਕਾਂ ਨੇ ਕੀਤਾ ਵਾ।
ਚਲੋ ਧੰਨਵਾਦ।
ਉਹ ਚਲੋ ਤੁਹਾਨੂੰ ਪਤਾ ਆਪਣਾ ਵੀ ਚੈਨਲ ਹੈਗਾ, ਉੱਤੇ ਮਤਲਬ ਕਿ ਮਾਲ ਵਿਕ ਜਾਂਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਵਿਕ ਜਾਂਦਾ ਵਿਕ ਜਾਂਦਾ।
ਤੇ ਉਹ ਤੁਹਾਡੀ ਵੀਡੀਓ ਦੇ ਉੱਤੇ ਬੜਾ ਵਧੀਆ ਮਤਲਬ ਕਿ ਮੈਂ ਨਾ ਸਗੋਂ ਕੰਮ ਚੱਲਿਆ ਜੀ, ਮਤਲਬ ਕਿ ਮਾਲਕ ਦੀ ਕਿਰਪਾ ਦੇ ਨਾਲ ਮਾਲਕ ਦੋ।
ਚਲੋ ਸਾਰੇ ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਹੀ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਜੇ ਤੁਸੀਂ ਤੁਹਾਨੂੰ ਆਂਦਾ ਵਾ ਨਾ ਇੱਧਰ ਆਪਣੇ ਏਰੀਏ 'ਚ, ਤੇ ਵੈਸੇ ਕੰਮ ਚਲਾਉਣ ਤੁਸੀਂ ਵੀਡੀਓ ਪਾਈਆਂ ਬੜੀਆਂ ਸਾਡੇ ਇਲਾਕੇ ਦੇ ਵਿੱਚ, ਤੇ ਕੰਮ ਸਾਰਿਆਂ ਵੀਰਾਂ ਦਾ ਵਧੀਆ ਚੱਲਣ ਡਿਆ।
ਤੇ ਹਾਂਜੀ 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 ਹਾਂਜੀ, ਹਾਂ ਧੰਨਵਾਦ ਆ ਹਨਾ ਪ੍ਰਮਾਤਮਾ ਦਾ ਤੇ ਭੈਣਾਂ ਭਰਾਵਾਂ ਦਾ ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ।
ਹਾਂ ਹਾਂਜੀ ਹਾਂਜੀ। ਫੋਨ ਤੇ ਤੁਸੀਂ ਇੱਕ ਦੋ ਵਾਰੀ ਫੇਰ ਕੀਤਾ, ਮੇਰਾ ਥੋੜਾ ਜਿਹਾ ਸਿਹਤ ਥੋੜੀ ਢਿੱਲੀ ਹੋਈ।
ਹਾਂ ਤੁਸੀਂ ਦੱਸਿਆ ਵੀ ਸਰੀਰ ਢਿੱਲਾ ਰਿਹਾ।
ਹਾਂਜੀ ਹਾਂਜੀ, ਸਰੀਰ ਢਿੱਲਾ ਵਾ, ਅੱਜ ਵੀ ਹੁਣ ਵੀ ਢਿੱਲਾ ਵਾ। ਤੇ ਹੁਣ ਤੇ ਅਸੀਂ ਤੁਹਾਨੂੰ ਆਪ ਫੋਨ ਕੀਤਾ, ਮੈਂ ਮਈਆਂ ਝੋਟੀਆਂ ਚੰਗੀਆਂ ਚਾਰ ਹੈਗੀਆਂ ਤੇ ਚਵਾਂ ਦੀ ਪਾਉਨੇ ਆ ਵੀਡੀਓ।
ਹਾਂਜੀ ਹਾਂਜੀ ਹਾਂਜੀ,
ਬੂਰੀ ਉਦਣ ਜਿੱਦਾਂ ਤੁਸੀਂ ਆਏ ਉਦਣ ਹੈਗੀ, ਉਦਣ ਸੂਈ ਸੀ ਝੋਟੀ, ਤੇ ਹੁਣ ਇਸ ਵੇਲੇ ਮਤਲਬ ਕਿ ਤੀਜਾ ਸੂਆ ਜੀ, ਸੂਈ ਨੂੰ ਅੱਜ ਪੰਜ ਦਿਨ ਛੇ ਹੋ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵਕਤ
ਤੀਜਾ ਸੂਆ ਸੂਈ ਆ ਤੇ ਪੰਜ ਛੇ ਦਿਨਾਂ ਦੀ ਸੂਈ ਆ,
ਇਹ ਵੇਲੇ ਤੇਰਾਂ ਤੋਂ ਚੌਦਾਂ ਲੀਟਰ ਬੋਲਾ ਗਿਣ ਲੈ ਜਾਂ ਦੁੱਧ ਗਿਣ ਲੈ।
ਤੇਰਾਂ ਤੋਂ ਚੌਦਾਂ।
ਹਾਂ, ਕੱਦ ਵੱਡਾ ਵਾ, ਮੈਂ ਦੁੱਧ ਵੀਹ ਕਿਲੋ ਕੱਢਦੀ ਆ ਜੀ।
ਕੱਦ ਕੁੱਦ ਚੰਗਾ ਮੈਂ ਦਾ ਹਨਾ। ਅੱਛਾ ਜੀ, ਕਿਆ ਬਾਤ।
ਹਾਂ, ਦੁੱਧ ਵੀਹ ਕਿਲੋ ਕੱਢਦੀ ਆ। ਅੱਜ ਚਲੋ ਸੂਈ ਨੂੰ ਮੈਂ ਛੇਵਾਂ ਦਿਨ ਵਾ ਜੇ।
ਕੇਰਾਂ ਹਜੇ ਜਾਪੇ 'ਚ ਵੀ ਆ।
ਹਾਂ, ਥੋੜਾ ਜਿਹਾ ਖਾਂਦੀ ਪੀਂਦੀ ਹਲੇ ਥੋੜਾ ਜਿਹਾ ਘੱਟ ਵਾ।
ਹਾਂ, ਕੇਰਾਂ ਤਾਜੀ ਸੂਈ ਫਰਕ ਪਊ।
ਹਾਂਜੀ ਹਾਂਜੀ ਹਾਂਜੀ। ਬਾਕੀ ਕੱਟਾ ਜੇ ਮਗਰ, ਚੋਣ ਚਵਾ ਦੀ ਬਹੁਤ ਜ਼ਿਆਦਾ ਚੰਗੀ ਹੈ।
ਬੱਚਾ ਕੀ ਦੇਗੀ ਜੀ? ਮਗਰ ਕੱਟਾ। ਠੀਕ ਹੈ ਜੀ,
ਤੇ ਮਤਲਬ ਕਿ ਗੱਲ ਇਦਾਂ, ਅੱਜ ਅਸੀਂ ਤੇਰਾਂ ਤੋਂ ਚੌਦਾਂ ਲੀਟਰਾਂ ਦਾ ਮੁੱਲ ਕਰਨਾ ਵਾ।
ਠੀਕ ਹੈ ਜੀ।
ਜੇ ਕੋਈ ਬਾਈ ਕਮੈਂਟ ਕਰਕੇ ਆਖੇ ਨਾ ਵੀ ਵੀਹ ਕਿਲੋ ਵਾਲੀ ਇੰਨੇ ਦੀ ਅਸੀਂ ਲੱਲਾਂਗੇ, ਜਿੱਦਣ ਵੀਹ ਹੋਊਗਾ ਫਿਰ ਉਦੋਂ ਵੱਖਰਾ ਰੇਟ ਹੋਊ।
ਹਾਂਜੀ, ਉਦਣ ਮੁੱਲ ਅਲੱਗ ਹੋਊਗਾ।
ਹਾਂ, ਅੱਜ ਰੇਟ ਅਸੀਂ ਤੇਰਾਂ ਤੋਂ ਚੌਦਾਂ ਲੀਟਰਾਂ ਦਾ ਕਰਨਾ ਦੁੱਧ।
ਠੀਕ ਹੈ, ਅੱਜ ਤੇਰਾਂ ਤੋਂ ਚੌਦਾਂ ਲੀਟਰ ਵਾਲੀ ਦਾ ਮੁੱਲ ਹੋਊਗਾ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਚੈੱਕ ਕਰ ਲਓ, ਬੂਰੀ ਆ। ਤੇ ਜੇ ਪੈਰਾਂ ਦੀ ਗੱਲ ਕਰੀਏ, ਚਾਰੇ ਤੇ ਨਿਸ਼ਾਨ ਹੈਗੇ ਮੱਥੇ 'ਚ, ਸੂਲ 'ਚ। ਮੰਨ ਲਓ ਵੀ ਹਾਂ, ਨੀਲੀ ਰਾਵੀ ਦਾ ਪੱਖ ਰੱਖਦੀ, ਅੱਖਾਂ ਜ਼ਰੂਰ ਨਹੀਂ ਹੈਗੀਆਂ।
ਨੀਲੀ ਰਾਵੀ ਦਾ ਪੱਖ ਰੱਖਦੀ ਹੈ।
ਬਾਕੀ ਲੇਵਾ ਭਾਂਡਾ ਬਹੁਤ ਖੁੱਲਾ ਕਰਮ ਵਾਲੀ ਨੂੰ ਲੱਗਾ ਹੋਇਆ, ਚੈੱਕ ਕਰ ਲਓ। ਚੰਗੀ ਮੈਂ ਆ, ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਬਾਕੀ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਭਾਊ ਨਿੰਮੇ ਨੇ ਦੱਸਤੀਆਂ ਵੀ ਅੱਜ ਜਿਹੜਾ ਰੇਟ ਹੋਊਗਾ ਉਹ ਇਹ ਦੁੱਧ ਦਾ, ਤੇ ਅਗਰ ਕੋਈ ਵੀਹ ਦੁੱਧ ਦੇ ਟਾਈਮ ਲੈਂਦਾ ਤਾਂ ਫਿਰ ਉਹਦਾ ਰੇਟ ਅਲੱਗ ਹੋਊਗਾ ਸੱਜਣੋ।
ਸੰਧੂ ਸਾਹਿਬ, ਗੱਲਾਂ ਤੇ ਹੋਰ ਭਾਵੇਂ ਦਸ ਮਿੰਟ ਕਰਦੇ, ਮੈਂ ਤੁਹਾਨੂੰ ਦੱਸਿਆ ਮੇਰਾ ਥੋੜਾ ਜਿਹਾ ਸਰੀਰ ਥੋੜਾ ਜਿਹਾ ਰੁਕਿਆ ਵਾ ਤੇ ਉਸ ਕਾਰਨ ਚਲੋ ਗੱਲ ਇਸ ਤਰ੍ਹਾਂ ਵਾ ਤੇ ਅੱਜ ਹਾਂਜੀ ਪਿਆਰ ਕਰਦੇ ਆ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬੱਚਾ ਹਾਂਜੀ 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 ਭੈਣਾਂ ਭਰਾ ਪਿਆਰ ਵੀ ਕਰਦੇ ਫਿਰ ਹਨਾ। ਹਾਂ,
ਮਤਲਬ ਕਿ ਭੈਣ ਭਰਾ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ।
ਸੰਧੂ ਸਾਹਿਬ ਜੀ, ਮੈਂ ਕੋਈ ਇਸ ਵਕਤ ਤੇਰਾਂ ਤੋਂ ਚੌਦਾਂ ਕਿਹਾ ਵਾ, ਜੇ ਤੇਰਾਂ ਲੀਟਰ ਦੁੱਧ ਹੋਊਗਾ ਤੇ ਮੈਂ ਕੋਈ ਲੈ ਜੇ, ਜੇ ਨਾ ਹੋਊਗਾ ਤੇ ਮਤਲਬ ਕਿ ਦਸ ਹਜ਼ਾਰ ਛੋੜ ਕਰਾਂਗੇ ਵਿੱਚੋਂ ਸੌਦੇ ਹੋਏ ਚੋਂ।
ਹਾਂਜੀ ਜੀ, ਹਾਂਜੀ, ਠੀਕ ਆ। ਵੀ ਜੇ ਦੁੱਧ ਘੱਟ ਵੱਧ ਨਿਕਲਦਾ।
ਹਾਂਜੀ ਹਾਂਜੀ। ਤੇ ਮੈਂ ਤੇ ਆ ਡੇਢ ਲੱਖ ਦੀ, ਪਰ ਮੁੱਲ ਨਹੀਂ ਅੱਜ ਕਰਨਾ ਆਪਾਂ, ਵੇਚਣੀਆਂ ਵਾ ਮਤਲਬ ਕਿ ਜਿਸ ਤਰ੍ਹਾਂ ਮਤਲਬ ਕਿ ਮਿੰਟਾਂ ਮਿੰਟ ਇੱਕ ਪੱਚੀ ਦੀ ਮੈਂ ਦੇਵਾਂਗੇ।
ਠੀਕ ਆ ਜੀ। ਹਾਂਜੀ, ਸਵਾ ਲੱਖ ਦੀ, ਉਹਦੇ ਚੋਂ ਕੋਈ ਪਿਆਰ ਮੁਹੱਬਤ?
ਹਾਂ, ਸੌ ਕਿਲੋਮੀਟਰ ਤੱਕ ਦੀ ਪਹੁੰਚ ਕਰਾਂਗੇ।
ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਪੰਜਾਹ ਜਾਣ ਤੇ ਪੰਜਾਹ ਆਉਣ, ਸੌ ਹੀ ਬਣ ਜਾਣਾ।
ਹਾਂਜੀ, ਇਹ ਇਹ ਵੀ ਗੱਲ ਸਿਆਣੀ ਆ ਵੀ ਪੰਜਾਹ ਜਾਣ ਤੇ ਪੰਜਾਹ ਆਉਣਾ, ਇਹ ਨਾ ਹੋਵੇ ਵੀ ਸੌ ਅਗਲਾ ਦੂਜੂ ਗਿਣ ਲੇ।
ਇੱਕ ਪੱਚੀ ਦੇ ਵਿੱਚ ਪਹੁੰਚ ਕਰਾਂਗੇ। ਹਾਂ, ਸੌ ਸਿੱਧਾ ਅਗਲਾ ਕਹਿ ਦੇ। ਹਾਂਜੀ ਹਾਂ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਇੱਕ ਪੱਚੀ।
ਹਾਂ, ਫਿਰ ਆਪਾਂ ਨੂੰ ਕਸਾਰਾ। ਤੇ ਇੱਕ ਪੱਚੀ ਚੋਂ ਕੋਈ ਭੈਣਾਂ ਭਰਾਵਾਂ।
ਛੋੜ ਕਰ ਦਾਂਗੇ, ਕੋਈ ਨਹੀਂ, ਜੋ ਤੁਸੀਂ ਆਖੋਗੇ, ਜੋ ਤੁਸੀਂ ਆਖੋਗੇ ਕੋਈ ਨਹੀਂ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਧੰਨਵਾਦ।
ਜੋ ਤੁਹਾਡਾ ਮਨ ਕਰੇ ਤੁਸੀਂ ਕਹਿ ਦਿਓ ਤੇ ਕਹਿ ਦਿਓ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਸਵਾ ਲੱਖ ਰੁਪਈਆ ਡਿਮਾਂਡ ਆ ਤੇ ਦੁੱਧ ਵੀਹ ਸੇਰੀ ਮੈਂ ਆ ਤੇ ਚੌਦਾਂ ਲੀਟਰ ਹੁਣ ਛੇਆਂ ਦਿਨਾਂ ਦੀ ਸੂਈ ਥੱਲੇ ਆ।
ਇਹ ਵੇਲੇ ਚੌਦਾਂ ਲੀਟਰ ਹੈਗਾ ਵਾ ਤੇ ਤੇਰਾਂ ਨਾ ਖੜੇ ਕੋਈ।
ਤੇ ਬਾਕੀ ਬੂਰੀ ਲੈਣ ਦੇ ਜਿਹੜੇ ਸ਼ੌਕੀਨ ਭਰਾ ਵਾ ਉਹਨਾਂ ਲਈ ਖਾਸ ਰਹਿਣ ਵਾਲੀ ਆ।
ਹਾਂਜੀ ਹਾਂਜੀ।
ਜੇ ਚੰਗੇ ਟੀਕੇ ਲਵਾ ਲਏ ਨਾ ਸੱਜਣੋ ਨੀਲੀ ਰਾਵੀ ਦੇ, ਤੇ ਚੰਗੇ ਬੱਚੇ ਲਾਊਗੀ ਮੈਂ, ਕਿਉਂਕਿ ਹਾਂਜੀ
ਦੂਜਾ ਨੰਬਰ ਸੰਧੂ ਸਾਹਿਬ ਹੋਰ ਜੇ ਉਹ ਮੈਂ ਤੇ ਭੂਰ ਛੱਟਾ ਨਾ ਹੋਊਗਾ।
ਠੀਕ ਆ, ਵੀ ਚੋਣ ਚਾਣ ਇੱਕ ਨੰਬਰ ਆ।
ਹਾਂ, ਜੇ ਭੂਰ ਛੱਟ ਜੇ ਭੂਰ ਛੱਟਾ ਹੋਊ ਤਾਂ ਪੰਜ ਹਜ਼ਾਰ ਉਹ ਵੀ ਛੋੜ ਹੋਊਗੀ।
ਅੱਛਾ ਜੀ, ਆਫਰਾਂ ਵੱਡੀਆਂ ਹੁੰਦੀਆਂ।
ਹਾਂ ਹਾਂ, ਆਫਰਾਂ ਵੱਡੀਆਂ ਦੇ ਦਿਆਂ।
ਠੀਕ ਆ, ਦੁੱਧ ਵੀ ਘੱਟ ਨਿਕਲਦਾ ਤਾਂ ਵੀ ਆਫਰ ਆ, ਤੇ ਜੇ ਭੂਰ ਛੱਟਾ ਨਿਕਲਦਾ ਤਾਂ ਵੀ ਆਫਰ ਆ।
ਹਾਂਜੀ ਹਾਂਜੀ ਹਾਂਜੀ।
ਇਹ ਝੋਟੀ ਦੀ ਕੀ ਡਿਟੇਲ ਆ ਜੀ?
ਪਹਿਲਾ ਸੂਆ ਜੇ, ਬਾਰਾਂ ਲੀਟਰ ਦੁੱਧ ਜੇ।
ਠੀਕ ਆ,
ਲੋਕੀ ਬੂਰੀ ਨੂੰ ਤਿਲਾਂ ਵਾਲੀ ਕਹਿੰਦੇ ਆ, ਇਹ ਕਾਲੀ ਤਿਲਾਂ ਵਾਲੀ ਜਾਤੀ ਵਾਲਾ ਵੇਖੋ, ਕਾਲੀ ਤਿਲਾਂ ਵਾਲੀ ਹੈ।
ਇਹ ਕਾਲੀ ਤਿਲਾਂ ਵਾਲੀ ਵੀ ਭਾਈ ਨਿੰਮਾ ਲੱਭ ਲਿਆ ਅੱਜ ਹੈ।
ਬਾਰਾਂ ਲੀਟਰ ਗਿਆਰਾਂ ਨਾ ਖੜੇ ਕੋਈ, ਪੱਕਾ ਮਿਣਤੀ ਦਾ ਦੁੱਧ, ਕੱਟਾ ਮਗਰ ਜੇ।
ਠੀਕ ਆ, ਬੱਚ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਦਸ ਦਿਨ ਹੋ ਗਏ।
ਦਸ ਦਿਨ ਸੂਈ ਨੂੰ।
ਹਾਂ, ਮੈਲੇ ਤੋਂ ਚੱਲਣ ਹੀ ਵਾਲੀ ਆ ਇਹ, ਮੈਲੇ ਤੋਂ ਚੱਲਣ ਵਾਲੀ ਆ।
ਠੀਕ ਠੀਕ ਹੈ, ਠੀਕ। ਤੇ ਦੁੱਧ ਹੁਣ ਬਾਰਾਂ ਤਿਆਰ ਆ।
ਹਾਂ,
ਲਓ ਵੀ ਸੱਜਣੋ, ਆ ਲੇਵੇ ਭਾਂਡੇ ਦੀ ਮੈਂ ਚੰਗੀ ਆ, ਚੈੱਕ ਕਰੋ। ਤੇ ਪਲੂਣ ਸੂਈ ਆ।
ਵੇਖੋ ਚਵਾਈ ਚੂਈ ਹੋਊਗੀ ਕਰਮ ਵਾਲੀ ਨੂੰ ਇੱਕ ਨੰਬਰ, ਕਿਉਂਕਿ ਥਣ ਬਹੁਤ।
ਬਹੁਤ ਜ਼ਿਆਦਾ ਚੰਗੀ ਜੇ
ਹਾਂ, ਨਾੜਾਂ ਵਿਖਾਉਣੇ ਉੱਥੇ ਲੈ ਚੱਲ ਸ਼ੇਰਾ। ਲਓ ਵੀ ਸੱਜਣੋ, ਵੇਖੋ ਚੰਗੀ ਮੈਂ ਆ, ਝੋਟੀ ਪਲੂਣ ਸੂਈ ਤੇ ਕੱਟਾ ਮਗਰ ਤੇ ਬਾਰਾਂ ਦੁੱਧ ਵੀ ਤਿਆਰ ਆ। ਚੰਗੀ ਖਰੀ ਮੈਂ ਆ ਸੱਜਣੋ। ਬਸ ਪੁੱਤ ਓਏ, ਵੇਖੋ ਦੁੱਧ ਦੁੱਧ ਵਾਲੀਆਂ ਨਾੜਾਂ ਨਾ ਕਰਮ ਵਾਲੀ ਦੇ ਚੰਗੀਆਂ ਲੇਵੇ ਤੇ ਲੱਗੀਆਂ ਹੋਈਆਂ।
ਉਹਦਾ ਥੋੜੀ ਡਰਦੀ ਤੁਹਾਡੇ ਕੈਮਰੇ ਤੋਂ, ਥੋੜੀ ਡਰਦੀ ਆ ਵੀ ਕੈਮਰੇ ਤੋਂ ਡਰਦੀ।
ਹਾਂਜੀ ਹਾਂਜੀ, ਉਹ ਕੈਮਰੇ ਤੋਂ ਕਰ ਹੀ ਜਾਂਦੇ ਆ ਪਸ਼ੂ।
ਸੰਧੂ ਸਾਹਿਬ, ਐ ਚੀਜ਼ਾਂ ਚੰਗੀ ਤਰ੍ਹਾਂ ਸਾਰੇ ਚੀਜ਼ਾਂ ਵਿਖਾ ਲਿਆ ਕਰੋ, ਨਾੜਾਂ ਨੂੜਾਂ ਚੰਗੀਆਂ।
ਹਾਂਜੀ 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 ਹਾਂਜੀ,
ਤੇ ਗਿਆਰਾਂ ਲੀਟਰਾਂ ਨਾਲ ਲੈ ਜੇ, ਜੇ ਇਹਦੇ ਵੀ ਕੋਈ ਭੂਰ ਛੱਟਾ ਹੋਊਗਾ ਤੇ ਪੰਜ ਹਜ਼ਾਰ ਇਹ ਚੋਂ ਛੋੜ ਹੋਊਗੀ।
ਇਹਦੇ ਚੋਂ ਵੀ ਛੋੜ
ਨੱਬੇ ਹਜ਼ਾਰ ਦੀ ਇਹਦੀ ਵੀ ਸੌ ਕਿਲੋਮੀਟਰ ਤੱਕ ਪਹੁੰਚ।
ਨੱਬੇ ਹਜ਼ਾਰ ਚ,
ਹਾਂ, ਨੱਬੇ ਹਜ਼ਾਰ ਸੌ ਕਿਲੋਮੀਟਰ ਤੱਕ ਪਹੁੰਚ।
ਪੰਜਾਹ ਜਾਣ ਤੇ ਪੰਜਾਹ ਆਉਣ, ਓਕੇ ਰਿਪੋਰਟ ਆ।
ਪੰਜਾਹ ਆਉਣ। ਹਾਂਜੀ ਹਾਂਜੀ।
ਤੇ ਇੱਕ ਅੱਗੇ ਆ ਗਈ।
ਇਹ ਨਾ ਸੰਧੂ ਸਾਹਿਬ ਮਈਆਂ ਆਂਦੀਆਂ ਵਾ, ਆਪਾਂ ਰਾਜਸਥਾਨੋਂ ਕੱਲ ਮਨੇਰ ਦੀਆਂ ਆਈਆਂ ਵਾ ਤਿੰਨ ਮਈਆਂ, ਇੱਕ ਤੇ ਆਹ ਵਾ ਤੇ ਦੋ ਹੋਰ ਮਈਆਂ।
ਠੀਕ ਆ ਜੀ, ਠੀਕ ਆ ਜੀ,
ਉਹ ਹੁਣ ਅਗਲੀ ਵੀਡੀਓ ਦੁਬਾਰਾ ਫੇਰ ਪਾਵਾਂਗੇ। ਉਹ ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਵਾਲੀਆਂ ਹੈਗੀਆਂ।
ਠੀਕ ਆ ਜੀ,
ਇਹ ਵੀ ਦੁੱਧ ਪੰਦਰਾਂ ਕਿਲੋ ਮੈਂ ਕੱਢਦੀ ਆ, ਪਰਸੋਂ ਦੀ ਸੂਈ ਆ। ਐਸ ਵਕਤ ਜਿਹੜਾ ਇਹਦੇ ਕੋਲ ਐਸ ਵਕਤ ਦੁੱਧ ਜਿਹੜਾ ਵਾ ਗਿਆਰਾਂ ਦਸ ਗਿਆਰਾਂ ਦਸ ਗਿਆਰਾਂ ਲੀਟਰ ਬੋਲਾ ਵਾ ਇਹਦੇ ਕੋਲ ਐਸ ਵੇਲੇ।
ਇਹਦੇ ਕੋਲੇ।
ਸਿਰਫ ਛੇ ਚਵਾਈਆਂ ਹੋਈਆਂ ਇਹਦੀਆਂ ਮੈਂ ਦੀਆਂ, ਤਿੰਨ ਦਿਨ ਹੋਏ ਸੂਈ ਨੂੰ, ਛੇ ਚਵਾਈਆਂ ਹੋਈਆਂ ਵਾ।
ਠੀਕ ਆ ਜੀ, ਠੀਕ ਆ, ਤਿੰਨ ਦਿਨ ਸੂਈ ਨੂੰ ਹੋਏ। ਓਕੇ। ਤੇ
ਇਸ ਵੇਲੇ ਦਸ ਤੋਂ ਗਿਆਰਾਂ ਲੀਟਰ ਦੁੱਧ ਵਾ, ਛੋਟੀ ਬੋਲੀ ਸੂਆ ਦੂਜਾ ਜੀ ਗਰੰਟਰ ਐ ਨੀ ਪੁੱਤ,
ਇਹ ਭਾਊ ਜੀ ਸੂਆ ਕਿਹੜਾ ਸੂਈ ਤੇ ਦੂਜਾ ਝੋਟੀ ਆ, ਤੇ ਬੱਚਾ ਕੱਟਾ ਆ ਗਿਆ ਜੀ।
ਕੱਟਾ ਕੱਟਾ
ਹਾਂ ਠੀਕ ਆ। ਲਓ ਵੀ ਸੱਜਣੋ, ਰਾਜਸਥਾਨ ਦੀ ਮੈਂ ਆ।
ਐਨ ਦੇ ਇੱਧਰ ਨੂੰ
ਹਾਂ ਕੋਈ ਨਹੀਂ ਕੋਈ ਨਹੀਂ, ਲੈ ਜਾਓ, ਕਰੋ ਚੈੱਕ ਸੱਜਣੋ।
ਜਿਆਦੀ ਪਲੀ ਪੁਲੀ ਜਿਆਦੀ ਚੰਗੀ ਜੀ।
ਹਾਂ ਬਾਕੀ ਲੇਵੇ ਦੀ ਬਹੁਤ ਫੈਕਸ ਆ, ਜਿਵੇਂ ਕਹਿ ਦਈਏ ਨਾ ਫੈਕਸ ਆਰਡਰ ਦੀ, ਤੇ ਉਹ ਚੀਜ਼ ਆ ਝੋਟੀ ਦੇ ਵਿੱਚ। ਬਾਕੀ ਪੁਰਾਣਾ ਵਪਾਰ ਆ ਸੱਜਣੋ, ਤਕਰੀਬਨ ਕੋਸ਼ਿਸ਼ ਹੁੰਦੀ ਆ ਹਰੇਕ ਬੰਦੇ ਦੀ ਕਿ ਚੰਗਾ ਕੰਮ ਕਰੀਏ ਤੇ ਚੰਗੇ ਗਾਹਕ ਜੁੜਨ। ਵੇਖੋ ਇਹਦਾ ਸਰੀਰਕ ਬਣਤਰ ਵੀ ਦੱਸਦੀ ਆ ਸੱਜਣੋ।
ਸਰੀਰ ਨਾਲ ਬੜਾ ਚੰਗਾ, ਮੇਰੇ ਸੂ ਮਨਾਈ ਨਹੀਂ ਮੈਂ ਵੀ ਸੂ ਨਹੀਂ ਮਨਾਈ।
ਹਾਂ ਨਹੀਂ ਚੰਗੀ ਆ
ਬਾਕੀ ਆ ਪੂਛ ਪਾ ਵੇਖਾ ਬਰੀਕੀ ਬਰਾਕੀ ਮੈਂ ਨੂੰ ਫੋਲੋ ਆ ਆ।
ਤੇ
ਬਾਕੀ ਜਿੱਦਣ ਦੁੱਧ ਤੇ ਆ ਗਈ ਆ ਚਮਕਣੇ ਚਮਕਣਗੇ ਪੂਰੇ ਮੈਂ ਦੇ ਸ਼ਾਹ ਨੂੰ ਮਿਲੂਗੀ।
ਹਾਂ ਲਾਈਟਾਂ ਵਾਲੀ ਕਹਿ ਦਈਏ ਹਨਾ, ਕਈ ਬੰਦੇ ਕਹਿ ਦਿੰਦੇ ਆ ਆਪਣੇ ਭੈਣਾਂ ਭਰਾ ਵੀਡੀਓ ਵਾਲੇ ਵੀ ਲਾਈਟਾਂ ਲੱਗੀਆਂ ਇਹਦੇ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਜੀ, ਆਪਣਾ ਆਪਣਾ ਇੱਕ ਚੱਕਰ ਜੇ ਵੀ ਅਸੀਂ ਤਿੰਨ ਸਾਲ ਚਲੋ ਵੀਡੀਓ ਪਾਉਂਦੇ ਨਾ, ਮੈਂ ਪੈਂਤੀ ਹਜ਼ਾਰ ਰੁਪਏ ਤੱਕ ਦੀਆਂ ਵੀਡੀਓ ਦੇ ਵਿੱਚ ਮਈਆਂ ਵੇਚੀਆਂ ਤੇ ਮੈਂ ਡੂਢ ਲੱਖ ਦੀ ਵੇਚੀ ਆ।
ਹਾਂਜੀ ਠੀਕ ਆ ਜੀ, ਕਿਆ ਬਾਤ। ਹਾਂਜੀ ਹਾਂਜੀ,
ਹੈਂ ਪਤਾ ਗੱਲ ਕਿ ਜੇ ਕਿਸੇ ਨੇ ਮਤਲਬ ਕਿ ਕਹਿਣਾ ਵਾ ਨਾ ਵੀ ਮੈਂ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਵਾਲੀ ਮੈਂ ਲੈਣੀ ਤੇ ਕੁਆਲਿਟੀ ਵਾਲੀ ਲੈਣੀ, ਉਹ ਤੇ ਫਿਰ ਡੂਢ ਲੱਖ ਦੀ ਸੰਧੂ ਸਾਹਿਬ ਜੀ ਆਉਣੀ ਹੈ, ਇੱਕ ਸੱਤਰ ਦੀ ਇੱਕ ਸੱਠ ਦੀ ਮਿਲਣੀ ਹੈ।
ਉਹ ਤਾਂ ਮਿਲਣੀ ਮਿਲਣੀ ਆ।
ਸੰਧੂ ਸਾਹਿਬ ਜੀ, ਇਹਦਾ ਮੈਂ ਦਾ ਮੁੱਲ ਭਾਵੇਂ ਇੱਕ ਪੱਚੀ ਇੱਕ ਪੰਦਰਾਂ ਜਿੰਨਾ ਮਰਜ਼ੀ ਕਰੀਏ, ਇੱਕ ਪੰਜ ਦੀ ਸੌ ਕਿਲੋਮੀਟਰ ਤੱਕ ਪਹੁੰਚ,
ਹਾਂ ਸਹੀ ਗੱਲ ਹੈ। ਇੱਕ ਲੱਖ ਤੇ ਪੰਜ ਹਜ਼ਾਰ ਦੀ ਤੇ ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਪੰਜ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ। ਹਾਂਜੀ ਹਾਂਜੀ।
ਠੀਕ ਹੈ ਜੀ, ਉਹਦੇ ਚੋਂ ਕੋਈ ਜੇ ਭੈਣ ਭਰਾ ਫੋਨ ਲਾਉਂਦਾ ਤਾਂ ਮਾਨ ਤਾਨ ਹੋ ਜਾਊਗਾ।
ਪੰਜ ਸੌ ਛੋੜ, ਪੰਜ ਪੰਜ ਸੌ ਛੋੜ ਕਰੀ ਜਾਵਾਂਗੇ ਨਾਲ।
ਬਸ ਠੀਕ ਹੈ ਜੀ, ਠੀਕ।
ਹਾਂ ਵੀ ਪੰਜ ਪੰਜ ਸੌ ਛੋੜ।
ਤੇ ਅੱਗੇ ਇੱਕ ਨੀਲੀ ਰਾਵੀ ਵੀ ਆ ਗਈ।
ਇਹਦਾ ਇਹਦਾ ਸੂਆ ਤੀਜਾ ਜੇ, ਪਿਓਰ ਨੀਲੀ ਰਾਵੀ, ਤੇ ਨੀਲੀ ਰਾਵੀ ਦਾ ਬੰਦੇ ਨੇ ਟੀਕਾ ਲਵਾਇਆ ਤੇ ਨੀਲੀ ਰਾਵੀ ਦੀ ਮਗਰ ਕੱਟੀ ਜੇ।
ਹਾਂਜੀ, ਕੱਟੀ ਬਹੁਤ ਚੰਗੀ ਆ ਗਈ।
ਚਾਲੀਆਂ ਦਿਨਾਂ ਦੀ ਸੂਈ ਜੇ ਤੇ ਨਾਲ ਉਹ ਪਾਊਡਰ ਜਿਹਾ ਪਾਉਂਦੇ, ਉਹਨਾਂ ਨੇ ਸਾਨੂੰ ਪੈਕਟ ਜਿਹਾ ਨਾਲ ਹੀ ਦਿੱਤਾ ਵਾ।
ਠੀਕ ਆ,
ਇਹਦੇ ਕੋਲ ਦੁੱਧ ਮੈਂ ਬਾਰਾਂ ਲੀਟਰ ਆ, ਪਰ ਗਿਆਰਾਂ ਨਾ ਖੜੇ।
ਬਾਰਾਂ ਦੁੱਧ ਤਿਆਰ ਆ ਤੇ ਗਿਆਰਾਂ ਕੋਈ ਵੀ ਮਿਲ ਲੇ।
ਭਾਵੇਂ ਛੋਟਾ ਜਿਹਾ ਬੱਚਾ ਚੋਲੇ, ਭਾਵੇਂ ਕੋਈ ਭੈਣ ਚੋਲੇ, ਬਜ਼ੁਰਗ ਚੋਲੇ, ਜਿਹੜਾ ਮਰਜ਼ੀ ਪੋਲੀ ਚੋਣ ਵਾ।
ਦੁੱਧ ਹੈਗਾ ਬਾਰਾਂ ਲੀਟਰ ਦੀ ਤੇ ਗਿਆਰਾਂ ਲੀਟਰ ਨਾਲ ਕਰੇਗੀ।
ਠੀਕ ਆ, ਓਕੇ ਰਿਪੋਰਟ ਆ। ਹੈ ਨੂੰ ਲੈ ਜੀ।
ਸੂਆ ਮੈਂ ਦਾ ਤੀਜਾ ਜੀ।
ਸੂਆ ਤੀਜਾ। ਲਓ ਵੀ ਸੱਚ ਨਹੀਂ, ਇੱਧਰ ਹੀ ਤੋਰ ਲਾ ਸੱਜਣੋ। ਅੱਖਾਂ ਔਖਾਂ 'ਚ ਨਾ ਪ੍ਰੋਪਰ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਲੇਵਾ ਬਹੁਤ ਚੰਗਾ ਮੈਂ ਥੱਲੇ।
ਲੇਵਾ ਬਹੁਤ ਜ਼ਿਆਦਾ ਚੰਗਾ।
ਹਾਂ, ਤੇ ਚੋਣ ਵੀ ਭਾਊ ਜੀ ਇੱਕ ਨੰਬਰ ਹੋਊ।
ਮੈਂ ਕਿਹਾ ਜੀ ਇੱਕ ਨੰਬਰ ਦੀ, ਕੋਈ ਭੂਰ ਛੱਟਾ ਕੋਈ ਕਿਸੇ ਗੱਲ ਦੀ ਹੈਗਾ ਨਹੀਂ ਇਹ।
ਹਾਂ, ਕਿਉਂਕਿ ਥਣ ਲੇਵੇ ਦੀ ਇਹਦੀ ਕੁਆਲਿਟੀ ਦੱਸਦੀ ਆ ਹਨਾ, ਵੀ ਥਣ ਦਾ ਸਾਈਜ਼ ਬਹੁਤ ਕੰਮ ਦਾ ਸੱਜਣੋ।
ਹਾਂਜੀ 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 ਮੈਂ ਮਰੇ ਖਿਆਲ ਕਰ। ਹਾਂਜੀ,
ਤੇ ਮਗਰ ਵੀ ਕੱਟੀ ਆ, ਕੇਅਰ ਕਰਿਓ, ਕੱਟੀ ਬਹੁਤ ਚੰਗੀ ਸਾਂਭੀ ਕਿਸੇ ਭੈਣ ਭਰਾ ਨੇ।
ਥਣ ਪਿਓਰ ਨੋਕ ਵਾਲਾ ਚੰਗਾ ਥਣ ਵਧੀਆ, ਚਵਾਈ ਵੀ ਓਡੀ ਚੰਗੀ, ਚਵਾਈ ਵੀ ਓਡੀ ਚੰਗੀ, ਪਿਓਰ ਨੀਲੀ ਰਾਵੀ ਆ।
ਹਾਂ, ਨਹੀਂ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਹਾਂ, ਨੇੜੇ ਤੋਂ ਕਰੋ ਤਸੱਲੀ। ਵੇਖੋ ਥਣ ਲੇਵੇ ਦੀ ਕੁਆਲਿਟੀ ਕਰਮ ਵਾਲੀ ਨੂੰ ਨਾ ਬਹੁਤ ਟੌਪ ਦੀ ਲੱਗੀ ਤੇ ਚੰਗੇ ਦੁੱਧ ਵਾਲੀ ਮੈਂ ਆ ਸੱਜਣੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹੋ ਜਿਹੀਆਂ ਮਈਆਂ ਉਤਰਾ ਮੇਲੇ ਲੜਦੀਆਂ ਵਾ। ਚਲੋ ਦੁੱਧ ਜੇ ਚੰਗੀ ਕੋਈ ਸੇਵਾ ਕਰੇ ਤੇ ਵੱਧਦੀ ਆ, ਘਟਦੀ ਨਹੀਂ ਇਹ ਵੀ ਵਧੂਗੀ।
ਹਾਂ, ਨਹੀਂ ਚਮੜੀ ਵੇਖੋ ਕਿੰਨੀ ਪਤਲੀ ਭਾਊ ਜੀ, ਤੇ ਮਗਰ ਵੀ ਕੱਟੀ ਟੌਪ ਦੀ ਆ ਗਈ ਹੈ ਨਾ।
ਹਾਂਜੀ ਹਾਂਜੀ, ਚਮੜੀ ਬੜੀ ਪਤਲੀ ਦੀ ਆ। ਮਗਰ ਵੀ ਕੱਟੀ ਪਿਓਰ ਨੀਲੀ ਰਾਵੀ ਦੀ, ਦੋ ਨੀਲੀ ਰਾਵੀ ਦੀਆਂ ਬਣ ਜਾਣੀਆਂ ਕਿ ਵੀ ਦੋ ਨੀਲੀ ਰਾਵੀ ਦੀਆਂ ਬਣ ਜਾਣੀਆਂ।
ਹਾਂ, ਜੇ ਕੋਈ ਭੈਣ ਭਰਾ ਸਾਂਭੇ ਤਾਂ।
ਹਾਂਜੀ ਹਾਂਜੀ ਹਾਂਜੀ, ਮਗਰ ਵੇਖੋ ਪੂਰੀ।
ਵੇਖੋ ਸੱਜਣੋ, ਕੱਟੀ ਦਾ ਮੈਂ ਨਾਲੋਂ ਵੀ ਜ਼ਿਆਦਾ ਕੁਆਲਿਟੀ 'ਚ ਆ, ਇਹ ਨੋਟ ਕਰਿਓ।
ਹਾਂਜੀ ਹਾਂਜੀ।
ਕੱਟੀ ਚੰਗੇ ਟੀਕੇ ਦੀ ਆ ਭਾਊ ਨੇ ਜਿਵੇਂ ਦੱਸਿਆ, ਤੇ ਹੈ ਵੀ ਪੂਰੀ ਟੌਪ ਦੀ। ਤੇ ਇਹਦਾ ਰੇਟ ਫਿਰ ਭਾਊ ਜੀ?
ਸੰਧੂ ਸਾਹਿਬ ਜੀ, ਵੇਚਣ ਵਾਲੀ ਗੱਲ ਕਰੀਏ ਆਪਾਂ,
ਹਾਂਜੀ,
ਪਚਾਨਵੇਂ, ਨੱਬੇ, ਪਚਾਸੀ ਦੀ ਪਹੁੰਚ ਮੈਂ ਨਾ ਕਰ ਦਈਏ ਦੀ, ਵੇਖੀ ਜਾਊ ਜੋ ਹੋਊਗੀ।
ਅੱਛਾ ਜੀ,
ਲੈ ਜੇ ਜਿਹੜਾ ਪਹਿਲਾ ਫੋਨ ਕਰ ਗਿਆ ਲੈ ਗਿਆ, ਪਚਾਸੀ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਪਚਾਸੀ ਹਜ਼ਾਰ ਦੀ, ਤੇ ਦੁੱਧ ਵੀ ਅਗਲੇ ਦੇ ਘਰੇ ਬਾਰਾਂ ਕਿਲੋ ਜਾਣਾ।
ਹਾਂਜੀ ਹਾਂਜੀ। ਹੁਣ ਹੁਣ ਸੰਧੂ ਸਾਹਿਬ ਜੀ, ਦੂਜੀ ਜਿਹੜੀ ਵੀਡੀਓ ਪਾਊਗੀ ਨਾ, ਉਹ ਰੇਟ ਘੱਟ ਤੋਂ ਘੱਟ ਹੀ ਲਿਆ ਕੇ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਮਤਲਬ ਕਿ ਮੁਨਾਫੇ ਛੋਟੇ ਦੇ ਨਾਲ ਰੇਟ ਥੋੜਾ ਘੱਟ ਹੋਣਾ ਵਾ, ਘੱਟ ਤੋਂ ਘੱਟ ਮਤਲਬ ਕਿ ਰੇਟ ਵਾਲੀਆਂ ਮਈਆਂ ਲਿਆਵਾਂਗੇ।
ਹਾਂਜੀ, ਠੀਕ ਆ, ਠੀਕ ਆ, ਧੰਨਵਾਦ ਹੋਊਗਾ।
ਕੋਈ ਸੱਠ ਵਾਲੀ, ਸੱਤਰ ਵਾਲੀ, ਅੱਸੀ ਵਾਲੀ, ਨੱਬੇ ਵਾਲੀ, ਲੱਖ ਤੋਂ ਥੱਲੇ ਥੱਲੇ ਵਾਲੀਆਂ ਲਿਆਵਾਂਗੇ ਤੇ ਕੰਮ ਚੱਲੂਗਾ, ਕੋਈ ਗੱਲ ਨਹੀਂ।
ਠੀਕ ਆ ਜੀ।
ਇੱਕ ਦਿਨ ਹਾਂਜੀ ਹਾਂਜੀ, ਨਹੀਂ ਚਲਾਉਣਾ ਚਲਾਉਣਾ ਵਾ ਸੰਧੂ ਸਾਹਿਬ, ਜੇ ਲਿਆਂਦਾ ਨਾ ਤੁਹਾਨੂੰ ਤੇ ਕੰਮ ਮਾਲਕ ਦੀ ਕਿਰਪਾ ਨਾਲ ਤੁਹਾਡਾ ਰੇਟ ਜਾਇਜ਼ ਵਾ, ਰੇਟ ਜਾਇਜ਼ ਵਾ, ਚਾਰ ਪੰਜ ਵੀਹ ਪਾ ਲਓ, ਕੋਈ ਕੋਈ ਤੇਲ ਦਾ ਖਰਚਾ ਹੀ ਮੇਰੇ ਹਿਸਾਬ ਨਾਲ ਲੈਣ ਦੇ ਜੀ।
ਨਹੀਂ ਨਹੀਂ, ਚੱਲੂ ਚੱਲੂ, ਬਾਬੇ ਨੇ ਸਭ ਦਾ ਫਿਕਰ ਆ ਉਹਨੂੰ। ਹਾਂਜੀ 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 ਹਾਂਜੀ, ਬਿਲਕੁਲ ਜੀ। ਬਾਬਾ ਮਿਹਰ ਕਰੇ ਤੇ ਭੈਣਾਂ ਭਰਾ ਪਿਆਰ ਐ ਕਰੀ ਜਾਣ ਹਨਾ।
ਬਿਲਕੁਲ ਜੀ, ਬਿਲਕੁਲ।
ਲਓ ਵੀ ਸੱਜਣੋ, ਇਹ ਐਨੀਮਲ ਸੀਗੇ ਫੋਰ ਸੇਲ ਵਿਕਾਊ ਪਿੰਡ ਮੱਤੇਵਾਲ ਦੇ ਵਿੱਚ ਭਾਊ ਨਿੰਮੇ ਕੋਲੇ, ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲਈ ਆ, ਕੱਲੇ ਕੱਲੇ ਦਾ ਰੇਟ ਐਨ ਸਾਰੀ ਗੱਲਬਾਤ ਕਰ ਲਈ ਆ ਸੱਜਣੋ। ਤੇ ਇੱਕ ਬੂਰੀ ਫੇਰ ਮੈਂ ਤੁਹਾਨੂੰ ਝਾਤ ਮਰਾ ਦਿਆਂ, ਇਹ ਖਾਸ ਰਹਿਣ ਵਾਲੀ ਭੈਣਾਂ ਭਰਾਵਾਂ ਲਈ, ਕਿਉਂਕਿ ਬੂਰੀ ਦੇ ਬਹੁਤ ਫੋਨ ਆਉਂਦੇ ਆ ਵੀ ਸੱਜਣੋ ਕੋਈ ਬੂਰੀ ਮੱਝ ਮੱਥੇ ਲੱਗੀ ਤਾਂ ਜ਼ਰੂਰ ਦੱਸਿਓ। ਤੇ ਵੀਡੀਓ ਕਰ ਦੇਣੀ ਤੁਹਾਡੇ ਨਾਲ ਸਾਂਝੀ ਕਰਕੇ, ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਹੋਊਗਾ ਸਾਰੇ ਭੈਣਾਂ ਭਰਾਵਾਂ ਦਾ।